ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਅੰਮ੍ਰਿਤਾ ਸਿੰਘ ਹੈ ਤੇ ਮੈਂ ਇੱਕ ਐਡਵੋਕੇਟ ਹਾਂ। ਮੈਨੂੰ ਟਾਈਫਾਇਡ ਹੋਇਆ ਸੀ ਤੇ ਮੈਂ ਇੱਥੇ ਟੈਸਟ ਕਰਾਉਣ ਆਈ ਸੀ ਗੁਰਦੁਆਰੇ, ਤੇ ਮੈਂ ਅੰਕਲ ਜੀ ਦਾ ਬੋਰਡ ਦੇਖਿਆ, ਇਹ ਹੋਮੋਪੈਥਿਕ ਮੈਡੀਸਿਨ ਦਿੰਦੇ ਨੇ, ਤੇ ਮੈਂ ਇਹਨਾਂ ਨੂੰ ਰਿਪੋਰਟਸ ਦਿਖਾਈਆਂ ਤੇ ਵਿਦਇਨ ਅ ਵੀਕ ਇਹਨਾਂ ਨੇ ਮੇਰਾ ਟਾਈਫਾਇਡ ਠੀਕ ਕਰਤਾ, ਜੋ ਕਿ ਆਲਮੋਸਟ ਮੰਥ ਲੱਗਦਾ ਉਹਨੂੰ ਠੀਕ ਹੋਣ ਵਾਸਤੇ ਤੇ ਵੀਕਨੈਸ ਵੀ ਬਹੁਤ ਹੁੰਦੀ ਹੈ। ਤੇ ਇਹਨਾਂ ਦੀ ਮੈਡੀਸਿਨ ਨਾਲ ਜਿਹੜਾ ਮੈਨੂੰ ਰਿਲੀਫ ਮਿਲਿਆ, ਉਹ ਬਹੁਤ ਫਾਸਟ ਸੀ ਤੇ ਮੈਨੂੰ ਕੋਈ ਵੀਕਨੈਸ ਵੀ ਨਹੀਂ ਹੋਈ। ਤੇ ਉਸ ਤੋਂ ਬਾਅਦ ਮੇਰੀ ਥੋੜੀ ਬੈਕ ਦੀ ਪ੍ਰੋਬਲਮ ਸੀ, ਮੈਨੂੰ ਪੇਨ ਆਂਦਾ ਸੀ ਫਰੰਟ ਵਿੱਚ, ਇੱਥੇ ਲੋਅਰ ਬੈਕ ਦੇ ਫਰੰਟ 'ਚ ਵੀ ਤੇ ਲੈਗਸ 'ਚ ਵੀ। ਤੇ ਅੰਕਲ ਜੀ ਨੇ ਬੋਲਿਆ ਕਿ ਮੈਂ ਐਕਸਰੇ ਕਰਾਵਾਂ, ਤੇ ਇਹਨਾਂ ਨੂੰ ਜਦ ਮੈਂ ਐਕਸਰੇ ਦਿਖਾਇਆ ਤੇ ਮੇਰੀ ਜਿਹੜੀ ਟੇਲ ਬੋਨ ਸੀ, ਉਹ ਕਾਫੀ ਅੰਦਰ ਸੀ, ਆਲਮੋਸਟ 1.5 ਇੰਚ ਅੰਦਰ ਸੀ, ਤੇ ਜਿਹਦਾ ਕੋਈ ਮੈਡੀਕਲੀ ਜਿਹੜਾ ਆਪਾਂ ਦੇਖੀਏ ਕੋਈ ਟ੍ਰੀਟਮੈਂਟ ਹੈ ਨਹੀਂ। ਤੇ ਬਟ ਇਹਨਾਂ ਨੇ ਮੈਨੂੰ ਅਸ਼ੋਰੈਂਸ ਦਿੱਤੀ ਕਿ ਪੋਸੀਬਲ ਹੈ। ਇਹਨਾਂ ਨੇ ਮੇਰਾ ਕਿਉਰ ਕੀਤਾ। ਉਸ ਟ੍ਰੀਟਮੈਂਟ ਨੂੰ ਸਾਲ ਤਾਂ ਲੱਗਿਆ, ਬਟ ਹੁਣ ਮੈਂ ਅੱਜ ਪ੍ਰੋਪਰਲੀ ਪੂਰੀ ਠੀਕ ਹਾਂ, ਆਪਣਾ ਆਰਾਮ ਨਾਲ ਜਿੱਥੇ ਮਰਜ਼ੀ ਬਹਿ ਸਕਦੀ ਹਾਂ, ਮੈਨੂੰ ਕੋਈ ਦਿੱਕਤ ਨਹੀਂ ਹੈ, ਮੈਨੂੰ ਕੋਈ ਪੇਨ ਨਹੀਂ ਹੈ। ਤੇ ਇਹਨਾਂ ਨੇ ਬੜਾ ਆਰਾਮ ਨਾਲ ਮੇਰਾ ਟ੍ਰੀਟਮੈਂਟ ਕੀਤਾ, ਮੈਨੂੰ ਬੜੀ ਅਸ਼ੋਰੈਂਸ ਦਿੱਤੀ ਤੇ ਮਤਲਬ ਇੱਕ ਬਹੁਤ ਜਿਹੜੀ ਮੁਸ਼ਕਿਲ ਚੀਜ਼ ਸੀ, ਉਹ ਬੜੀ ਆਰਾਮ ਨਾਲ ਜਿਹੜੀ ਹੈ ਉਹ ਸੋਲਵ ਹੋ ਗਈ। ਮੈਨੂੰ ਮੈਂਟਲੀ ਬੜਾ ਸਪੋਰਟ ਮਿਲਿਆ, ਇਮੋਸ਼ਨਲੀ ਬੜਾ ਸਪੋਰਟ ਮਿਲਿਆ। ਬਾਕੀ ਇਹਨਾਂ ਦੀ ਮੈਡੀਸਿਨਸ ਜਿਹੜੀ ਸੀ, ਉਹਨਾਂ ਨੇ ਵੀ ਨਾਲ ਜਿਹੜਾ ਬਹੁਤ ਰਿਲੀਫ ਦਿੱਤਾ ਤੇ ਕੀ ਕੀ ਪ੍ਰੀਕਾਸ਼ਨਸ ਸੀ, ਉਹ ਇਹਨਾਂ ਨੇ ਮੈਨੂੰ ਦੱਸੀ ਪ੍ਰੋਪਰਲੀ। ਤੇ ਜਦ ਵੀ ਕਦੇ ਵੀ ਕੋਈ ਪ੍ਰੋਬਲਮ ਆਈ, ਇਹਨਾਂ ਨੇ ਉਹਨੂੰ ਬੜੇ ਆਰਾਮ ਨਾਲ, ਬੜੇ ਅੱਛੀ ਤਰ੍ਹਾਂ ਨਾਲ ਉਹਨੂੰ ਸੋਲਵ ਕੀਤਾ। ਤੇ ਬਾਕੀ ਜਿਹੜੀ ਮੇਰੀ ਇੱਕ ਹੋਰ ਪ੍ਰੋਬਲਮ ਸੀ, ਜਿਵੇਂ ਬਾਡੀ 'ਚ ਵੀਕਨੈਸ ਰਹਿਣਾ, ਸਟਮਕ ਦੀ ਪ੍ਰੋਬਲਮ ਸੀ, ਉਹਦੀ ਮੈਡੀਸਿਨ ਵੀ ਮੇਰੀ ਚੱਲੀ ਕਾਫੀ ਟਾਈਮ। ਤੇ ਅੱਜ ਮਤਲਬ ਮੈਂ ਕੋਈ ਮੈਡੀਸਿਨ ਨਹੀਂ ਐਜ਼ ਸੱਚ ਇਹਨਾਂ ਤੋਂ ਲੈ ਰਹੀ। ਉਹ ਜਿਹੜੀ ਪ੍ਰੋਬਲਮ ਸੀ ਸਾਰੀ ਮੇਰੀ ਹੁਣ ਸੋਲਵ ਹੈ ਤੇ ਮੈਂ ਬਹੁਤ ਖੁਸ਼ ਹਾਂ। ਤੇ I really recommend ਕਿ ਜਿਹੜੇ ਹੋਰ ਵੀ ਬੰਦੇ ਨੇ ਜਿਨ੍ਹਾਂ ਨੂੰ ਪ੍ਰੋਬਲਮ ਹੈ, ਜਿਹੜੇ ਸੋਚਦੇ ਨੇ ਕਿ ਇਹਦਾ ਮੈਡੀਕਲੀ ਜਿਹੜਾ ਪੋਸੀਬਲ ਨਹੀਂ ਹੈ, ਇੱਕ ਵਾਰੀ ਆ ਕੇ ਅੰਕਲ ਜੀ ਨੂੰ ਜ਼ਰੂਰ ਦਿਖਾਣ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।